ਬੇਬੇ ਨਾਨਕੀ ਜੀ ਦੀ ਜੀਵਨੀ ਭਾਗ ਦੂਜਾ। ਪਹਿਲਾ ਭਾਗ ਤੁਸੀਂ ਕਮੈਂਟ ਬਾਕਸ ਵਿੱਚ ਜਾ ਕੇ ਪੜ੍ਹ ਸਕਦੇ ਹੋ ਅਤੇ ਸੁਣ ਸਕਦੇ ਹੋ। ਜਿਸ ਤਰ੍ਹਾਂ ਜੈ ਰਾਮ ਜੀ ਤਲਵੰਡੀ ਜਾਇਆ ਕਰਦੇ ਸੀ, ਇਸੇ ਤਰ੍ਹਾਂ ਪੱਖੋ ਕੇ ਰੰਧਾਵੇ ਗੁਰਦਾਸਪੁਰ ਵਿੱਚ ਜੋ ਮੂਲ ਚੰਦ ਖੱਤਰੀ ਸੀ, ਉਸ ਪਾਸ ਵੀ ਜਾਇਆ ਕਰਦੇ ਸਨ। ਮੂਲ ਚੰਦ ਖੱਤਰੀ ਪਿੰਡ ਦਾ ਪਟਵਾਰੀ ਸੀ। ਇਸ ਦੀ ਇੱਕ ਲੜਕੀ ਸੁਲੱਖਣੀ ਸੀ। ਇਸ ਦਾ ਰਿਸ਼ਤਾ ਮਾਤਾ ਤ੍ਰਿਪਤਾ ਤੇ ਪਿਤਾ ਕਾਲੂ ਜੀ ਦੀ ਸਲਾਹ ਕਰਕੇ ਗੁਰੂ ਨਾਨਕ ਦੇਵ ਜੀ ਨਾਲ ਕਰ ਦਿੱਤਾ। 5 ਵਿਸਾਖ 1485 ਨੂੰ ਕੁੜਮਈ ਕਰ ਦਿੱਤੀ ਅਤੇ 24 ਜੇਠ 1487 ਈਸਵੀ ਨੂੰ ਵਿਆਹ ਕਰ ਦਿੱਤਾ। ਤਲਵੰਡੀ ਤੋਂ ਪਹਿਲਾਂ ਸਾਰੇ ਸੁਲਤਾਨਪੁਰ ਪੁੱਜੇ। ਇੱਥੋਂ ਸਾਰੀ ਬਰਾਤ ਬੜੀ ਧੂਮ-ਧਾਮ ਨਾਲ ਬਟਾਲੇ ਪੁੱਜੀ, ਕਿਉਂਕਿ ਭਾਈ ਮੂਲ ਚੰਦ ਜੀ ਬਟਾਲੇ ਦੇ ਰਹਿਣ ਵਾਲੇ ਸਨ। ਵਿਆਹ ਤੋਂ ਬਾਅਦ ਬਰਾਤ ਸੁਲਤਾਨਪੁਰ ਪੁੱਜੀ। ਜੰਝ ਵਿੱਚ ਨਵਾਬ ਦੌਲਤ ਖਾਂ, ਰਾਏ ਬੁਲਾਰ ਵਰਗੇ ਚੌਧਰੀ ਆਏ। ਕੁਝ ਦਿਨ ਮਾਤਾ ਤ੍ਰਿਪਤਾ ਜੀ ਅਤੇ ਕਾਲੂ ਜੀ ਸੁਲਤਾਨਪੁਰ ਰਹੇ ਅਤੇ ਫਿਰ ਸਾਕ ਸੰਬੰਧੀਆਂ ਸਮੇਤ ਵਾਪਸ ਤਲਵੰਡੀ ਆ ਗਏ। ਵਿਆਹ ਤੋਂ ਬਾਅਦ ਕੁਝ ਚਿਰ ਭੈਣ ਨਾਨਕੀ ਜੀ ਨੇ ਆਪਣੀ ਭਰਜਾਈ ਨੂੰ ਆਪਣੇ ਨਾਲ ਰੱਖਿਆ। ਵਿਆਹ ਤੋਂ ਪਹਿਲਾਂ ਹੀ ਭੈਣ ਨਾਨਕੀ ਨੇ ਆਪਣੇ ਵੀਰ ਦੀ ਰਿਹਾਇਸ਼ ਲਈ ਇੱਕ ਖੁੱਲ੍ਹਾ ਵਿਹੜਾ ਤੇ ਮਕਾਨ ਬਣਾ ਦਿੱਤਾ ਸੀ, ਕਿਉਂਕਿ ਭੈਣ ਜੀ ਨੂੰ ਪਤਾ ਸੀ ਕਿ ਇਸ ਦੇ ਸੰਗੀ ਸਾਥੀ ਸੰਤ ਫਕੀਰਾਂ ਨੇ ਇਸ ਪਾਸ ਆਇਆ ਕਰਨਾ ਹੈ, ਸੋ ਚੰਗਾ ਹੈ ਖੁੱਲ੍ਹਾ ਥਾਂ ਬਣਾ ਦਿੱਤਾ। ਡਾਕਟਰ ਮਹਿੰਦਰ ਕੌਰ ਗਿੱਲ ਇਸ ਬਾਰੇ ਇਉਂ ਲਿਖਦੇ ਨੇ ਕਿ ਕੁਝ ਦਿਨਾਂ ਬਾਅਦ ਸੁਲੱਖਣੀ ਜੀ ਵੀ ਆ ਗਏ। ਬੇਬੇ ਨਾਨਕੀ ਨੇ ਭਰਾ ਭਰਜਾਈ ਨੂੰ ਵੱਖਰਿਆਂ ਕਰ ਦਿੱਤਾ। ਵੀਰ ਨੂੰ ਘਰ ਦਾ ਸਮਾਨ ਬਣਾਇਆ ਵੇਖ ਭੈਣ ਨਾਨਕੀ ਮਨ ਵਿੱਚ ਬਲਿਹਾਰੇ ਜਾਂਦੀ ਕਿ ਉਸ ਦਾ ਵੀਰ ਹੁਣ ਗ੍ਰਹਿਸਤੀ ਬਣ ਗਿਆ ਏ। ਵੀਰ ਦਾ ਘਰ ਆਬਾਦ ਵੇਖ ਕੇ ਹਰ ਵੇਲੇ ਸ਼ੁਕਰ ਸ਼ੁਕਰ ਕਰਦੀ ਰਹਿੰਦੀ ਸੀ ਬੀਬੀ ਨਾਨਕੀ। ਇਸ ਤਰ੍ਹਾਂ ਗੁਰੂ ਨਾਨਕ ਸਾਹਿਬ ਜੀ ਚੰਗਾ ਗ੍ਰਹਿਸਥ ਜੀਵਨ ਬਿਤਾਉਂਦੇ ਰਹੇ। ਮੋਦੀ ਖਾਨਿਓਂ ਗਰੀਬਾਂ ਨੂੰ ਮੁਫਤ ਅਨਾਜ ਚੁਕਾ ਦੇਣਾ। ਹੁਣ ਦੋ ਬੱਚੇ ਲਖਮੀ ਚੰਦ ਅਤੇ ਸ਼੍ਰੀ ਚੰਦ ਵੀ ਹੋ ਗਏ। ਹੋਰ ਸਾਧਾਂ ਸੰਤਾਂ ਪੀਰਾਂ ਫਕੀਰਾਂ ਦਾ ਗੁਰੂ ਜੀ ਦੇ ਵਿਹੜੇ ਰੌਣਕਾਂ ਲੱਗੀਆਂ ਰਹਿੰਦੀਆਂ। ਮਾਤਾ ਸੁਲੱਖਣੀ ਜੀ ਕੰਮ ਕਰਦੇ ਨਾ ਥੱਕਦੇ, ਪਰ ਗੁਰੂ ਸਾਹਿਬ ਘਰ ਵੱਲ ਘੱਟ ਧਿਆਨ ਦਿੰਦੇ। ਕਈ ਘੰਟੇ ਬੇਈ ਦੇ ਕੰਢੇ ਬਾਹਰ ਬੈਠੇ ਰਹਿੰਦੇ। ਇੱਕ ਵਾਰ ਚੰਦੋ ਰਾਣੀ, ਗੁਰੂ ਜੀ ਦੀ ਸੱਸ, ਉਹ ਵੀ ਆਏ ਹੋਏ ਸਨ। ਮਾਤਾ ਸੁਲੱਖਣੀ ਨੇ ਆਪਣੀ ਮਾਤਾ ਨੂੰ ਦੱਸਿਆ ਕਿ ਗੁਰੂ ਜੀ ਲਾਪਰਵਾਹੀ ਕਰਦੇ ਹਨ, ਘਰ ਵੱਲ ਘੱਟ ਧਿਆਨ ਦਿੰਦੇ ਹਨ। ਇਸ ਚੀਜ਼ ਦਾ ਜ਼ਿਕਰ ਡਾਕਟਰ ਮਹਿੰਦਰ ਕੌਰ ਗਿੱਲ ਨੇ ਗੁਰੂ ਮਹਿਲ ਗਾਥਾ ਵਿੱਚ ਇਉਂ ਕੀਤਾ ਹੈ। ਇੱਕ ਦਿਨ ਬੀਬੀ ਨਾਨਕੀ ਜੀ ਬੈਠੇ ਸਨ। ਉਹਨਾਂ ਦੀ ਭਰਜਾਈ ਸੁਲੱਖਣੀ ਜੀ ਆਏ ਅਤੇ ਉਹਨਾਂ ਦੇ ਨਾਲ ਉਹਨਾਂ ਦੀ ਮਾਤਾ ਚੰਦੋ ਰਾਣੀ ਵੀ ਸੀ। ਮਾਵਾਂ ਧੀਆਂ ਆਣ ਲੜਨ ਲੱਗੀਆਂ। ਸੁਲੱਖਣੀ ਜੀ ਨੇ ਕਿਹਾ, ਮੇਰਾ ਪਤੀ ਕਈ ਕਈ ਦਿਨ ਘਰ ਨਹੀਂ ਆਉਂਦਾ, ਜੇ ਕਦੇ ਆ ਵੀ ਜਾਵੇ ਤਾਂ ਮੂੰਹੋਂ ਕਦੇ ਕੁਝ ਨਹੀਂ ਬੋਲਿਆ, ਚੁੱਪ ਕਰਕੇ ਬੈਠਾ ਰਹਿੰਦਾ ਹੈ। ਬੇਬੇ ਨਾਨਕੀ ਜੀ ਨੇ ਸਹਿਜ ਨਾਲ ਆਖਿਆ, ਮਾਸੀ ਜੀ, ਤੁਹਾਡੀ ਧੀ ਨੂੰ ਖਾਣ ਪੀਣ ਕੱਪੜੇ ਲੀੜੇ ਦੀ ਕੋਈ ਥੋੜ ਤਾਂ ਨਹੀਂ?
ਜੇ ਮੇਰਾ ਵੀਰ ਘਰ ਆ ਕੇ ਚੁੱਪ ਕਰਕੇ ਬੈਠਦਾ ਹੈ, ਇਹ ਉਸ ਦੀ ਆਦਤ ਹੈ। ਉਹ ਮੰਦਾ ਤਾਂ ਨਹੀਂ ਬੋਲਦਾ, ਦੁਖੀ ਤਾਂ ਨਹੀਂ ਕਰਦਾ, ਤੁਹਾਡੀ ਧੀ ਨੂੰ ਕਿਸੇ ਚੀਜ਼ ਦੀ ਥੁੜ ਤਾਂ ਨਹੀਂ ਆਉਣ ਦਿੰਦਾ। ਬੇਬੇ ਨਾਨਕੀ ਦੀ ਇਹ ਗੱਲ ਸੁਣ ਕੇ ਦੋਵੇਂ ਮਾਵਾਂ ਧੀਆਂ ਚੁੱਪ ਹੋ ਗਈਆਂ ਅਤੇ ਆਪਣੇ ਘਰ ਪਰਤ ਗਈਆਂ। ਇਸ ਸ਼ਿਕਾਇਤ ਦਾ ਭਾਈ ਵੀਰ ਸਿੰਘ ਜੀ ਨੇ ਇਉਂ ਵਰਣਨ ਕੀਤਾ ਹੈ ਕਿ ਮਾਤਾ ਸੁਲੱਖਣੀ ਜੀ ਅਤੇ ਉਹਨਾਂ ਦੀ ਮਾਤਾ ਚੰਦੋ ਰਾਣੀ ਨੇ ਬੇਬੇ ਨਾਨਕੀ ਜੀ ਨੂੰ ਉਲਾਂਭਾ ਦਿੱਤਾ। ਬੇਬੇ ਜੀ ਨੇ ਦੱਸਿਆ, ਭਰਜਾਈ ਜੀ ਨੂੰ ਕਿਸੇ ਗੱਲ ਦੀ ਥੁੜ ਨਹੀਂ ਹੈ। ਮੇਰੇ ਵੀਰ ਨੇ ਸਾਰੇ ਸੁੱਖਾਂ ਦੇ ਸਮਾਨ ਹਾਜ਼ਰ ਕਰ ਦਿੱਤੇ ਹਨ। ਉਹ ਸੰਤ ਸੁਭਾਅ ਹਨ, ਸੰਤ ਮਤੇ ਵਿੱਚ ਰਹਿੰਦੇ ਹਨ। ਭਾਬੀ ਜੀ ਨੂੰ ਸਮਝਾਓ, ਉਹ ਸੰਤ ਜਾਣ ਕੇ ਸ਼ਰਧਾ ਧਰ ਕੇ ਸੇਵਾ ਕਰੇ, ਹੋਰ ਸੁੱਖ ਹੋ ਜਾਸੀ। ਜਦੋਂ ਗੁਰੂ ਜੀ ਵੇਈ ਵਿੱਚ ਇਸ਼ਨਾਨ ਕਰਕੇ ਅਲੋਪ ਹੋ ਗਏ ਅਤੇ ਕਈ ਦਿਨ ਬਾਹਰ ਨਾ ਆਏ, ਤਾਂ ਲੋਕਾਂ ਨੇ ਬੀਬੀ ਜੀ ਨੂੰ ਆਖਿਆ ਕਿ ਤੁਹਾਡਾ ਭਰਾ ਡੁੱਬ ਗਿਆ ਹੈ। ਉਸਨੇ ਕੋਈ ਚਿੰਤਾ ਫਿਕਰ ਨਾ ਪ੍ਰਗਟਾਵਾ ਨਾ ਕੀਤਾ, ਕਿਉਂਕਿ ਬੇਬੇ ਨਾਨਕੀ ਨੂੰ ਵਿਸ਼ਵਾਸ ਤੇ ਸ਼ਰਧਾ ਸੀ ਕਿ ਉਸਦਾ ਵੀਰ ਕਦੇ ਨਹੀਂ ਡੁੱਬ ਸਕਦਾ। ਉਸਨੇ ਤਕੜੀ ਹੋ ਕੇ ਕਿਹਾ, ਅੱਜ ਤੱਕ ਉਹ ਨਦੀਆਂ ਨਾਲੇ ਬਣੇ ਹੀ ਨਹੀਂ ਹਨ ਜੋ ਮੇਰੇ ਵੀਰ ਨੂੰ ਡੁਬੋ ਸਕਣ। ਜਦੋਂ ਸਾਰਿਆਂ ਇੱਕ ਆਵਾਜ਼ ਵਿੱਚ ਕਿਹਾ, ਜੋ ਕੁਝ ਮੋਦੀਖਾਨੇ ਵਿੱਚ ਸੀ ਗਰੀਬ ਗੁਰਬੇ ਨੂੰ ਲੁਟਾ ਦਿੱਤਾ ਗਿਆ ਹੈ। ਇਹ ਸਭ ਕੁਝ ਉਸ ਵਿੱਚ ਭੈੜੀ ਰੂਹ ਆਉਣ ਕਰਕੇ ਵਾਪਰਿਆ। ਉਹ ਨਾ ਕਿਸੇ ਨਾਲ ਬੋਲਦਾ ਹੈ ਅਤੇ ਉਹ ਦਿਲ ਛੱਡ ਗਿਆ ਅਤੇ ਉਸ ਦਾ ਵਿਸ਼ਵਾਸ ਡੋਲ ਗਿਆ। ਤਦ ਬੇਬੇ ਨਾਨਕੀ ਜੀ ਨੇ ਉੱਤਰ ਦਿੱਤਾ, ਉਹ ਕਿਹੜੀ ਰੂਹ ਹੈ ਜਿਹੜੀ ਉਸ 'ਤੇ ਹਾਵੀ ਹੋ ਜਾਵੇ? ਉਹ ਤਾਂ ਮਨੁੱਖਾਂ ਵਿੱਚੋਂ ਭੈੜੀਆਂ ਰੂਹਾਂ ਨਿਖਾਰਨ ਲਈ ਇਸ ਮਾਤ ਲੋਕ 'ਤੇ ਆਇਆ ਹੈ। 3 ਦਿਨ ਬਾਅਦ ਜਦੋਂ ਗੁਰੂ ਨਾਨਕ ਸਾਹਿਬ ਵੇਈ ਨਦੀ ਵਿੱਚੋਂ ਬਾਹਰ ਆਏ ਅਤੇ ਅਕਾਲ ਪੁਰਖ ਦੇ ਆਦੇਸ਼ ਅਨੁਸਾਰ ਉਹ ਘਰ-ਬਾਰ ਛੱਡ ਕੇ ਤਪਦੇ ਤੇ ਸੜਦੇ ਸੰਸਾਰ ਨੂੰ ਠਾਰਨ ਤੇ ਤਾਰਨ ਲਈ ਘਰੋਂ ਤੁਰਨ ਲੱਗੇ, ਤਦ ਮਾਪਿਆਂ, ਸਹੁਰਿਆਂ, ਮਾਤਾ ਸੁਲੱਖਣੀ ਆਦਿ ਨੇ ਵਾਰੀ-ਵਾਰੀ ਘਰ ਤਿਆਗਣ ਤੋਂ ਵਰਜਿਆ। ਭੈਣ ਨਾਨਕੀ ਜੀ ਨੇ ਆਪਣੇ ਭਤੀਜਿਆਂ ਦੇ ਪਿਆਰ ਦਾ ਵਾਸਤਾ ਪਾ ਕੇ ਘਰ-ਬਾਰ ਤੇ ਪਰਿਵਾਰ ਛੱਡਣ ਤੋਂ ਵਰਜਿਆ ਤਾਂ ਆਪਣੀ ਭੈਣ ਜੀ ਨੂੰ ਉਪਦੇਸ਼ ਦਿੰਦਿਆਂ ਗੁਰੂ ਨਾਨਕ ਸਾਹਿਬ ਨੇ ਇੰਜ ਫਰਮਾਇਆ, ਆਦਰਯੋਗ ਭੈਣ ਜੀ, ਤੁਹਾਡਾ ਸੱਚਾ ਤੇ ਸੁੱਚਾ ਪਿਆਰ ਸਾਰਿਆਂ ਦੇ ਪਿਆਰ ਨਾਲੋਂ ਵੱਖਰਾ ਹੈ। ਤੁਸੀਂ ਚਿੰਤਾ ਨਾ ਕਰੋ, ਮੈਂ ਹਰ ਵੇਲੇ ਤੁਹਾਡੇ ਅੰਗ ਸੰਗ ਹੋਵਾਂਗਾ। ਮੈਂ ਤੇਰੇ ਸਾਥ ਹੋਵਾਂਗਾ। ਜਦੋਂ ਵੀ ਤੇਰਾ ਮੈਨੂੰ ਮਿਲਣ ਲਈ ਪਿਆਰ ਜਾਗੇ, ਬਸ ਤੂੰ ਮੈਨੂੰ ਚੇਤੇ ਕਰੀਂ, ਮੈਂ ਝੱਟ ਤੇਰੇ ਪਾਸ ਹੋਵਾਂਗਾ। ਪਰੰਤੂ ਆਪਣੇ ਪਿਆਰ ਭਰੇ ਦਿਲ ਦੀ ਧੜਕਣ ਸ਼ਾਂਤ ਕਰਨ ਦੀ ਕੋਸ਼ਿਸ਼ ਕਰ। ਆਪਣੇ ਪਰਮਾਤਮਾ ਵੱਲ ਧਿਆਨ ਧਰ। ਮੈਂ ਤੇਰੇ ਬਾਰੇ ਆਪਣੇ ਫਰਜ਼ ਨੂੰ ਪਛਾਣਦਾ ਹਾਂ, ਪਰੰਤੂ ਤੇਰੇ ਵਰਗੀਆਂ ਅਣਗਿਣਤ ਭੈਣਾਂ ਦੁਖੀ ਤੇ ਬਿਪਤਾ ਵਿੱਚ ਤੜਫ ਤੇ ਚਿੱਲਾ ਰਹੀਆਂ ਹਨ, ਜਿਨ੍ਹਾਂ ਨੂੰ ਆਰਾਮ ਤੇ ਸ਼ਾਂਤੀ ਚਾਹੀਦੀ ਹੈ। ਮੈਂ ਜ਼ਰੂਰ ਜਾਵਾਂਗਾ। ਪੁਰਾਤਨ ਜਨਮ ਸਾਖੀ ਵਿੱਚ ਲਿਖਦੇ ਹਨ ਕਿ ਜਦੋਂ ਗੁਰੂ ਜੀ ਤੁਰਨ ਲੱਗੇ ਤਾਂ ਮਰਦਾਨੇ ਦੇ ਵਜਾਉਣ ਲਈ ਰਬਾਬ ਮੁੱਲ ਲੈਣ ਲਈ ਭੈਣ ਨਾਨਕ ਜੀ ਪਾਸੋਂ 1 ਰੁਪਈਆ ਮੰਗ ਕੇ ਲਿਆ ਅਤੇ ਫਰਮਾਇਆ, ਰਬਾਬ ਦੀਆਂ ਤੰਦਾਂ ਵੱਜਣ ਨਾਲ ਭੈਣ ਦੀ ਯਾਦ ਆਉਂਦੀ ਰਹੇਗੀ ਕਿ ਇਹ ਭੈਣ ਜੀ ਨੇ ਲੈ ਕੇ ਦਿੱਤੀ ਸੀ ਅਤੇ ਇਹ ਭੈਣ ਦੇ ਮਿੱਠੇ ਪਿਆਰ ਦੀਆਂ ਤੰਦਾਂ ਹਿਲਦੀਆਂ ਰਹਿਣ। ਪਹਿਲੀ ਉਦਾਸੀ ਤੋਂ ਬਾਅਦ ਗੁਰੂ ਇਹਨਾਂ ਪਿਆਰ ਦੇ ਤੰਦਾਂ ਦੇ ਖਿੱਚੇ ਪਹਿਲਾਂ ਸਿੱਧੇ ਸੁਲਤਾਨਪੁਰ ਆਏ।
ਪੁਰਾਤਨ ਜਨਮ ਸਾਖੀ ਅਤੇ ਹੋਰ ਇਤਿਹਾਸਾਂ ਵਿੱਚ ਆਉਂਦਾ ਹੈ ਕਿ ਜਦੋਂ ਵੀ ਭੈਣ ਨਾਨਕੀ ਜੀ ਵੀਰ ਨੂੰ ਯਾਦ ਕਰਦੇ ਤਾਂ ਗੁਰੂ ਜੀ ਉੱਥੇ ਉਸ ਵੇਲੇ ਪਹੁੰਚ ਜਾਂਦੇ, ਉਹ ਭਾਵੇਂ ਕਿੰਨੀ ਵੀ ਦੂਰ ਕਿਉਂ ਨਾ ਹੋਣ। ਫੁਲਕਾ ਪਕਾਉਂਦਿਆਂ ਯਾਦ ਕਰਨ ਵਾਲੀ ਸਾਖੀ ਆਮ ਪ੍ਰਚਲਿਤ ਹੈ ਕਿ ਫੁਲਕਾ ਪਕਾਉਂਦਿਆਂ ਫੁਲਕਾ ਫੁੱਲ ਗਿਆ, ਤਦ ਭੈਣ ਨੇ ਫੁਰਨਾ ਫੁਰਿਆ ਕਿ ਇਹ ਫੁਲਕਾ ਵੀਰ ਦੇ ਛਕਣ ਯੋਗ ਹੈ। ਇਹ ਯਾਦ ਕਰ ਰਹੀ ਸੀ ਕਿ ਬਾਹਰਲੇ ਦਰਵਾਜ਼ੇ ਗੁਰੂ ਨਾਨਕ ਸਾਹਿਬ ਆ ਖੜ੍ਹੇ ਹੋਏ। ਭੈਣ ਦੀਆਂ ਅੱਖਾਂ ਚੁੰਧਿਆ ਗਈਆਂ। ਵਿਹੜੇ ਵਿੱਚ ਵੀਰ ਨੂੰ ਵੇਖ ਕੇ ਅੱਖਾਂ ਵਿੱਚੋਂ ਅੱਥਰੂ ਆ ਗਏ। ਉੱਠ ਪੈਰੀਂ ਪੈਣ ਲੱਗੀ। ਤਦ ਗੁਰੂ ਨਾਨਕ ਦੇਵ ਜੀ ਨੂੰ ਰੱਬ ਸਮਝਦੀ ਵੀਰ ਨੇ ਗਲ ਨਾਲ ਲਾ ਲਿਆ, ਪਿਆਰ ਦਿੱਤਾ, ਬੇਬੇ ਜੀ ਨੂੰ ਪਿਆਰ ਦਿੱਤਾ ਅਤੇ ਕਿਹਾ, ਬੇਬੇ ਜੀ ਤੂੰ ਵੱਡੀ ਹੈ, ਮੈਂ ਤੇਰੇ ਪੈਰੀਂ ਪੈ ਸਕਦਾ ਹਾਂ, ਤੁਸੀਂ ਨਹੀਂ। ਸ਼ਰਧਾ ਵਿੱਚ ਗਦ ਹੋਈ ਭੈਣ ਬੋਲੀ, ਵੀਰ ਜੀ ਤੂੰ ਸੱਚ ਕਹਿੰਦਾ ਹੈ, ਪਰ ਜੇ ਮਨੁੱਖ ਹੋਵੇਂ ਤਦ ਤੂੰ ਮੇਰੇ ਪੈਰੀਂ ਪਾ ਸਕਦਾ ਹੈ, ਤੂੰ ਤਾਂ ਪਰਮੇਸ਼ਰ ਰੂਪ ਹੈ। ਇਸ ਤੋਂ ਪਹਿਲਾਂ ਵੀ ਭੈਣ ਨਾਨਕੀ ਜੀ ਆਪਣੇ ਵੀਰ ਨੂੰ ਪਰਮੇਸ਼ਰ ਹੀ ਕਹਿੰਦੀ ਸੀ। ਭੈਣ ਭਰਾ ਦਾ ਇੰਨਾ ਹੀ ਪਿਆਰ ਸੀ ਕਿ ਇਸ ਨੂੰ ਆਪਣੇ ਪਾਸ ਲਿਆਉਂਦਾ ਸੀ। ਗੁਰੂ ਨਾਨਕ ਦੇਵ ਜੀ ਨੇ ਆਪਣੇ ਜੀਜਾ ਨੂੰ ਕਿਹਾ, ਕੁਝ ਕਿਰਤ ਹੋਵੇ ਤਾਂ ਭਲਾ ਕੰਮ ਹੈ ਜਿਹੜੀ ਮੈਂ ਕਰ ਸਕਾਂ। ਤਾਂ ਭੈਣ ਜੀ ਵੀਰ ਦੇ ਪਿਆਰ ਵਿੱਚ ਭਿੱਜੀ ਨੇ ਕਿਹਾ, ਤੂੰ ਮੈਨੂੰ ਪਰਮੇਸ਼ਰ ਰੂਪ ਹੀ ਦੱਸਦੀ ਐ, ਜਿਹੋ ਜਿਹਾ ਰੁੱਖਾ ਅਸੀਂ ਖਾਂਦੇ ਹਾਂ, ਤੂੰ ਇਹਨਾਂ ਧੰਦਿਆਂ ਵਿੱਚ ਨਾ ਪੈ, ਤੂੰ ਇਹਨਾਂ ਜੰਜਾਲਾਂ ਜੋਗਾਂ 'ਚ ਨਾ ਪੈ। ਗੁਰੂ ਜੀ ਕਿਹਾ, ਬੇਬੇ ਜੀ ਤੁਹਾਨੂੰ ਪਤਾ ਹੋਣਾ ਚਾਹੀਦਾ ਹੈ ਕਿ ਕਿਰਤ ਖਾਣ ਨਾਲ ਸਰੀਰ ਪਵਿੱਤਰ ਤੇ ਨਰੋਆ ਹੁੰਦਾ ਹੈ। ਜੀਜਾ ਜੈ ਰਾਮ ਜੀ ਪਵਿੱਤਰ ਤੇ ਨਰੋਆ ਹੁੰਦਾ ਹੈ। ਜੀਜਾ ਜੈ ਰਾਮ ਜੀ ਗੁਰੂ ਜੀ ਦਾ ਬੜਾ ਆਦਰ ਮਾਣ ਕਰਦੇ। ਦੂਜੀ ਉਦਾਸੀ ਤੋਂ ਬਾਅਦ ਗੁਰੂ ਜੀ 1518 ਈਸਵੀ ਦੇ ਅਖੀਰ ਭੈਣ ਨਾਨਕੀ ਜੀ ਨੂੰ ਮਿਲਣ ਗਏ। ਵੀਰ ਤੁਰਨ ਲੱਗਾ ਤਾਂ ਰੋਕ ਲਿਆ, ਅਜੇ ਨਹੀਂ ਜਾਣਾ ਵੀਰੇ। ਬੇਬੇ ਜੀ ਕੁਝ ਢਿੱਲੇ ਸਨ। ਭਰਾ ਦੇ ਹੱਥਾਂ ਵਿੱਚ ਭੈਣ ਨੇ ਪ੍ਰਾਣ ਤਿਆਗ ਦਿੱਤੇ। ਆਪਣੇ ਹੱਥੀਂ ਭੈਣ ਜੀ ਦੀ ਚਿਖਾ ਤਿਆਰ ਕੀਤੀ, ਹੱਥਾਂ ਨਾਲ ਸੰਸਕਾਰ ਕੀਤਾ। 3 ਦਿਨ ਬਾਅਦ ਜੀਜਾ ਜੈ ਰਾਮ ਜੀ ਵੀ ਰੱਬ ਨੂੰ ਪਿਆਰੇ ਹੋ ਗਏ। ਉਹਨਾਂ ਦਾ ਸੰਸਕਾਰ ਵੀ ਆਪਣੇ ਹੱਥੀਂ ਕੀਤਾ। ਦੋਵਾਂ ਦਾ ਅੰਗੀਠਾ ਬੇਈ 'ਚ ਜਲ ਪ੍ਰਵਾਹ ਕਰ ਦਿੱਤਾ। ਬੇਬੇ ਨਾਨਕੀ ਜਿੱਥੇ ਰਹਿੰਦੇ ਸਨ ਤਕਰੀਬਨ 43 ਸਾਲ ਇੱਥੇ ਹੀ ਰਹੇ। ਉਸ ਥਾਂ ਗੁਰੂ ਨਾਨਕ ਦੇਵ ਜੀ ਚਰਨਾਂ ਦੀ ਛੋਹ ਪ੍ਰਾਪਤ ਹੈ। ਭੈਣ ਨੇ ਆਪਣੇ ਭਰਾ ਨੂੰ ਖੁੱਲ੍ਹੇ ਵਿਹੜੇ ਵਾਲਾ ਘਰ ਬਣਾ ਦਿੱਤਾ, ਆਪਣੇ ਛੋਟੇ ਘਰ ਵਿੱਚ ਰਹਿ ਕੇ ਗੁਜ਼ਾਰਾ ਕੀਤਾ। ਅੱਜ ਤੱਕ ਬੱਚੇ ਇਹ ਗੀਤ ਗਾਉਂਦੇ ਸੁਣੇ ਹਨ, ਨਾਨਕ ਦਾ ਘਰ ਕਿਹੜਾ ਜਿਸ ਦਾ ਖੁੱਲ੍ਹਾ ਵਿਹੜਾ। ਇੱਥੇ ਹੁਣ ਬੇਬੇ ਨਾਨਕੀ ਯਾਦ ਵਿੱਚ ਸੁੰਦਰ ਗੁਰਦੁਆਰਾ ਬਣਿਆ ਹੋਇਆ ਹੈ, ਜਿੱਥੇ ਉਹਨਾਂ ਦੇ ਵੇਲੇ ਦੇ ਹੱਥਾਂ ਦਾ ਤੰਦੂਰ, ਬਰਤਨ ਸੰਭਾਲ ਕੇ ਰੱਖੇ ਗਏ ਹਨ। ਬੇਬੇ ਨਾਨਕੀ ਦਾ ਖੂਹ, ਉਸ ਉੱਪਰ ਰੁੱਖ ਉਵੇਂ ਹੀ ਉਹਨਾਂ ਦੀ ਯਾਦ ਦਿਲਾ ਰਹੇ ਨੇ। ਸਾਰਾ ਨਗਰ ਹੀ ਗੁਰਦੁਆਰਾ ਸਮੇਤ ਮੁੜ ਉਸਾਰਿਆ ਗਿਆ। ਬੇਬੇ ਨਾਨਕੀ ਜੀ ਆਦਰਸ਼ ਭੈਣ ਸਨ, ਜਿਹੜੇ ਆਪਣੇ ਵੀਰ ਨੂੰ ਵੀਰ ਵੀ ਤੇ ਪੀਰ ਵੀ ਸਮਝਦੀ ਰਹੀ ਅਤੇ ਨਾਲ ਹੀ ਜੈਰਾਮ ਤੋਂ ਪਿਆਰੀ ਤੇ ਸਤਿਕਾਰੀ ਜਾਂਦੀ। ਜੈਰਾਮ ਨੂੰ ਪੂਰਾ ਮਾਣ ਤੇ ਸਤਿਕਾਰ ਦਿੰਦੀ। ਭਾਵੇਂ ਬੇਬੇ ਨਾਨਕੀ ਜੀ ਦੀ ਆਪਣੀ ਔਲਾਦ ਨਹੀਂ ਸੀ, ਪਰ ਆਪਣੇ ਭਤੀਜਿਆਂ ਨੂੰ ਆਪਣੇ ਪੁੱਤਾਂ ਤੋਂ ਵੱਧ ਸਮਝਦੀ ਸੀ। ਤੁਹਾਨੂੰ ਇਹ ਸਾਖੀ ਕਿਵੇਂ ਲੱਗੀ, ਵੀਡੀਓ ਨੂੰ ਸ਼ੇਅਰ ਕਰਕੇ ਜ਼ਰੂਰ ਦੱਸਿਓ ਅਤੇ ਹੋਰ ਤਰ੍ਹਾਂ ਦੀਆਂ ਸਾਖੀਆਂ ਸੁਣਨ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ।